ਜੀ ਅੱਜ ਜਿਹੜੀ ਸਾਡੀ ਵਿਸ਼ੇਸ਼ ਮੀਟਿੰਗ ਰੱਖੀ ਗਈ ਆ ਮਾਲਵਾ ਸੱਭਿਆਚਾਰਕ ਮੰਚ ਵੱਲੋਂ, ਸਾਡੇ ਮੇਨ ਜਿਹੜੇ ਹੈਗੇ ਨੇ ਸਾਡੇ ਕ੍ਰਿਸ਼ਨ ਕੁਮਾਰ ਬਾਵਾ ਜੀ, ਇਹਨਾਂ ਵੱਲੋਂ ਅੱਜ ਮੀਟਿੰਗ ਸੱਦੀ ਗਈ, ਜਿਹੜੀ ਸਾਡੀ ਗਿਆਰਾਂ ਜਨਵਰੀ ਨੂੰ ਲੋਹੜੀ ਦਾ ਪ੍ਰੋਗਰਾਮ ਲਿਖਿਆ ਗਿਆ, ਉਹਦੇ ਸੰਬੰਧ ਦੇ ਵਿੱਚ ਮੀਟਿੰਗ ਰੱਖੀ ਗਈ। ਉਸ ਸੰਬੰਧ ਦੇ ਵਿੱਚ ਹੁਣ ਜਿਵੇਂ ਨਵੇਂ ਮੈਂਬਰ ਵਿੱਚ ਜੋੜੇ ਨੇ, ਜਿਵੇਂ ਕਿ ਸਾਡੇ ਸਾਰੇ ਆ ਉਸ ਮੀਟਿੰਗ ਮੇਲੇ ਨੂੰ ਪੂਰਾ ਸੰਪੂਰਨ ਕਰਨ ਵਾਸਤੇ ਨਵੇਂ ਸਾਥੀ ਵਿੱਚ ਜੁਆਇਨ ਕੀਤੇ ਨੇ, ਉਹ ਸਾਰਿਆਂ ਦਾ ਅੱਜ ਤਹਿ ਦਿਲੋਂ ਬਾਬਾ ਸਾਹਿਬ ਨੇ ਧੰਨਵਾਦ ਵੀ ਕੀਤਾ ਔਰ ਜਿੰਨੀ ਵੀ ਸਾਡੀ ਸਾਰੇ ਨਵੇਂ ਬੰਦੇ ਡਿਊਟੀ ਲਾਈ ਆ, ਅਸੀਂ ਵੀ ਤਹਿ ਦਿਲੋਂ ਤਨ ਮਨ ਧਨ ਦੇ ਨਾਲ ਨਿਭਾਵਾਂਗੇ। ਜਿੱਥੇ ਸਾਨੂੰ ਬਾਬਾ ਸਾਹਿਬ ਨੇ ਡਿਊਟੀ ਲਾਤੀ, ਅਸੀਂ ਐਨ ਪੂਰੇ ਤਨ ਮਨ ਦੇ ਨਾਲ ਨਿਭਾਵਾਂਗੇ।
ਅੱਜ ਧੀਆਂ ਦਾ ਉਨੱਤੀਵਾਂ ਲੋਹੜੀ ਮੇਲਾ ਮਨਾਉਣ ਸੰਬੰਧੀ ਇਹ ਪਲੇਠੀ ਮੀਟਿੰਗ ਸਰਕਟ ਹਾਊਸ ਦੇ ਵਿੱਚ ਮਾਲਵਾ ਸੱਭਿਆਚਾਰਕ ਮੰਚ ਵੱਲੋਂ ਕੀਤੀ ਗਈ ਹੈ। ਜਿੱਥੇ ਸਾਡੇ ਆਫਿਸ ਬੀਅਰਰ ਸਾਰੇ ਇਕੱਠੇ ਹੋਏ ਨੇ, ਉੱਥੇ ਨਾਲ ਅਸੀਂ ਆਪਣੇ ਇਹ ਮੰਚ ਦੇ ਪਰਿਵਾਰ ਦੇ ਵਿੱਚ ਵੀ ਵਾਧਾ ਵਾਧਾ ਕੀਤਾ ਹੈ ਤੇ ਸਾਡੇ ਅਸੀਂ ਬੇਟੀ ਤੇ ਖੀਵਾ ਜੀ, ਸੁਖਵਿੰਦਰ ਬਾਵਾ ਜੀ, ਨਿਰਮਲ ਸਿੰਘ ਗਰੇਵਾਲ ਯੂ ਐਸ ਏ ਦੇ ਪ੍ਰਧਾਨ ਬਣਾਏ ਨੇ, ਸੁਖਵਿੰਦਰ ਬਾਵਾ ਕਨਵੀਨਰ ਬਣਾਏ ਨੇ। ਇਸੇ ਤਰ੍ਹਾਂ ਸਾਡੇ ਸੁਖਵਿੰਦਰ ਸਿੰਘ ਬਸੈਮੀ ਸਰਪੰਚ ਸਾਹਿਬ, ਇਹਨਾਂ ਨੂੰ ਜਨਰਲ ਸੈਕਟਰੀ ਲਿਆ ਅਤੇ ਗਰੀਬ ਸਾਹਿਬ ਇਹ ਸਾਡੇ ਪ੍ਰਬੰਧ ਸਕੱਤਰ ਨੇ, ਪ੍ਰਚਾਰ ਸਕੱਤਰ, ਤੇ ਵਰਮਾਨੀ ਜੀ ਇਹ ਸੈਕਟਰੀ ਲਏ ਨੇ ਪੰਜਾਬ ਦੇ। ਅਤੇ ਇਹ ਸਾਰੇ ਗਲਤ ਹੈ, ਇੱਕ ਟੀਮ ਹੈ, ਇੱਕ ਪਰਿਵਾਰ ਹੈ, ਇਸ ਦੇ ਵਿੱਚ ਵਾਧਾ ਕੀਤਾ ਗਿਆ, ਕਿਉਂਕਿ ਇੱਥੇ ਮੈਂ ਸਮਝਦਾ ਕਿ ਸਰਕਟ ਹਾਊਸ ਆਉਣਾ, ਮੀਟਿੰਗ ਸ਼ਾਮਲ ਹੋਣਾ, ਸਾਡੇ ਸੱਦੇ ਨੂੰ ਪ੍ਰਵਾਨ ਕਰਨਾ, ਤੇ ਇਹਦਾ ਮਤਲਬ ਇਹ ਹੈ ਕਿ ਉਹਦੇ ਅੰਦਰ ਇੱਕ ਉਹ ਸੋਚ ਦਾ ਦੀਵਾ ਜਗਦਾ ਹੈ ਕਿ ਮੈਂ ਵੀ ਸੱਭਿਆਚਾਰ ਦੀ ਸੇਵਾ ਕਰਾਂ, ਮੈਂ ਵੀ ਧੀਆਂ ਦੇ ਲੋਹੜੀ ਮੇਲੇ ਦੇ ਵਿੱਚ ਆਪਣਾ ਯੋਗਦਾਨ ਪਾਵਾਂ ਆਪਣੀ ਸੋਚ ਰਾਹੀਂ, ਆਪਣੇ ਵਿਚਾਰ ਰਾਹੀਂ। ਤੇ ਇਹ ਮੈਂ ਸਮਝਦਾ ਕਿ ਵੱਡੀ ਇਹਨਾਂ ਲੋਕਾਂ ਦੀ ਵੱਡੀ ਸੋਚ ਹੈ ਜਿਹੜੇ ਹਮੇਸ਼ਾ ਸਾਡੇ ਨਾਲ ਜੁੜੇ ਨੇ, ਹਮੇਸ਼ਾ ਉਹਦੇ ਲਈ ਜਿਵੇਂ ਰਣਜੀਤ ਸਿੰਘ ਹੋਣਾਂ ਨੇ ਕਿਹਾ, ਹਮੇਸ਼ਾ ਹੀ ਅੱਗੇ ਹੋ ਕੇ ਸੇਵਾ ਦਾ ਰੋਲ ਅਦਾ ਕਰਨਾ ਬਹੁਤ ਵੱਡੀ ਗੱਲ ਹੈ। ਤੇ ਅੱਜ ਜਿੱਥੇ ਇਹ ਟੀਮ ਇੱਕ ਸਾਡੇ ਨਾਲ ਜੁੜੀ ਹੈ, ਉੱਥੇ ਮੈਂ ਫੇਰ ਨਿਰਮਲ ਸਿੰਘ ਗਰੇਵਾਲ ਇਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ, ਸਾਡੇ ਭੈਣ ਜੀ ਰਣਜੀਤ ਕੌਰ, ਸਿੰਮੀ ਕਵਾਤਰਾ ਜੀ ਸਾਡੇ ਆਲਰੇਡੀ ਜਿਹੜੇ ਚੇਅਰਪਰਸਨ ਨੇ ਮਾਲਵਾ ਸੱਭਿਆਚਾਰਕ ਮੰਚ ਦੇ। ਤੇ ਇਸ ਤਰ੍ਹਾਂ ਇਹ ਸਾਰੇ ਮਹਿਮਾਨਾਂ ਦਾ ਆਉਣਾ, ਸਾਰਿਆਂ ਨਾਲ ਬੈਠਣਾ, ਤੇ ਅਸੀਂ ਤਕਰੀਬਨ ਪੰਦਰਾਂ ਦਿਨ ਬਾਅਦ ਦੂਸਰੀ ਮੀਟਿੰਗ ਹੋਏਗੀ। ਤੇ ਆਉਣ ਵਾਲੇ ਦਿਨਾਂ 'ਚ ਜਿੱਥੇ ਗੱਡੀਆਂ ਲਈ ਸਟਿੱਕਰ ਵੀ ਤਿਆਰ ਹੋ ਰਹੇ ਨੇ, ਉੱਥੇ ਭੁੱਗੇ ਦੀ ਗਾਗਰ ਵੀ ਤਿਆਰ ਹੋ ਰਹੀ ਹੈ। ਤੇ ਜਿਹੜਾ ਹੁਸ਼ਿਆਰਪੁਰ ਤੋਂ ਗੁੜ ਤਿਆਰ ਹੁੰਦਾ, ਹਸਨਪੁਰ ਤੋਂ ਭੁੱਗਾ ਤਿਆਰ ਹੁੰਦਾ ਅਤੇ ਰਾਏਕੋਟ ਦੇ ਰਿਓੜ ਫੇਮਸ ਨੇ। ਇਸ ਤਰ੍ਹਾਂ ਦਾ ਬਲਕਿ ਇਹ ਵੀ ਫੈਸਲਾ ਕਿ ਅਸੀਂ ਆਉਣ ਵਾਲੇ ਦਿਨਾਂ 'ਚ ਇੱਕ ਸਰਵਣ ਪੁੱਤਰ ਅਵਾਰਡ ਵੀ ਦੇਵਾਂਗੇ, ਜਿੱਥੇ ਇੱਕ ਸੌ ਪੱਚੀ ਨਵ ਜੰਮੀਆਂ ਬੱਚੀਆਂ ਜਿਨ੍ਹਾਂ ਦਾ ਜਨਮ ਦੋ ਹਜ਼ਾਰ ਚੌਵੀ ਦੇ ਅੰਦਰ ਹੋਇਆ ਜਿਹੜੀਆਂ ਬੇਟੀਆਂ ਦਾ, ਉਹਨਾਂ ਬੇਟੀਆਂ ਨੂੰ ਆਨਰ ਦੇਵਾਂਗੇ ਅਤੇ ਸੱਤ ਨਵ ਵਿਆਹੇ ਜੋੜੇ, ਜਿਹੜੇ ਸਾਡੇ ਬੱਚੇ, ਸਾਡੀਆਂ ਨੂੰਹ ਰਾਣੀਆਂ, ਸਾਡੀਆਂ ਬੇਟੀਆਂ, ਅਸੀਂ ਉਹਨਾਂ ਦਾ ਵੀ ਇੱਕ ਇਸ ਵਾਰ ਵਿਸ਼ੇਸ਼ ਤੌਰ ਤੇ ਜਿਨ੍ਹਾਂ ਦਾ ਦੋ ਹਜ਼ਾਰ ਚੌਵੀ ਦੇ ਵਿੱਚ ਉਹਨਾਂ ਦੀ ਮੈਰਿਜ ਹੋਈ ਹੈ, ਅਸੀਂ ਉਹਨਾਂ ਨੂੰ ਵੀ ਆਨਰ ਕਰਾਂਗੇ।